ਲੋਕਾਂ ਨੂੰ ਡਰਾਉਣਾ ਚਾਹੁੰਦੇ ਨੇ ਇਹ ਬਦ ਕਿਸਮਤੀ ਆ ਡਰਾ ਕੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਨੇ ਇਹ ਜਿਹੜਾ ਡੈਮੋਕ੍ਰੇਸੀ ਦੇ ਬਿਲਕੁਲ ਉਲਟ ਹੈ ਕਾਰਨ ਹਾਰ ਦਸਣ ਲਈ ਆ ਮੇਰ ਸਾਹਿਬ ਬੜੇ ਇਮਾਨਦਾਰ ਬੰਦਾ ਵਾ ਸਾਰੀ ਦੁਨੀਆ ਦੇ ਸਾਹਮਣੇ ਆ ਬਟਾਲੇ ਚ ਕਾਰਪੋਰੇਸ਼ਨ ਨਵੇਂ ਪੈਸੇ ਦਾ ਰਵਾਦਾਰ ਨਹੀਂ ਕਰੋੜਾ ਰੁਪਏ ਦਾ ਕੰਮ ਹੋ ਰਿਹਾ ਇੱਕ ਨਵੇਂ ਪੈਸੇ ਦਾ ਰਵਾਦਾਰ ਨਹੀਂ ਉਹਦੇ ਕਰ ਰੇਡ ਕਰਨਾ ਗੁਨਾਹ ਉਹ ਜਤੀਪੁਰਿਆ ਦੇ ਘਰਾਂ ਚ ਵੀ ਰੇਡ ਹੋਈ ਉਹਨਾਂ ਦਾ ਮੈਨੂੰ ਨਹੀਂ ਪਤਾ ਲੱਗਾ ਵੀ ਉਹਨਾਂ ਦੇ ਕੀ ਹੋਇਆ ਮੈਨੂੰ ਤਾਂ ਇੱਥੋਂ ਦਾ ਪਤਾ ਲੱਗਾ ਤੇ ਇਹ ਮੈਂ ਦੇ ਇਹਨਾਂ ਨੇ ਸੁਣੀ ਗੱਲ ਮੈਂ ਸੁਣ ਕੇ ਇੱਥੇ ਆਇਆ ਵਾਂ ਸ਼ਾਇਦ ਉਹਨਾਂ ਦਾ ਵੀ ਹੋਇਆ ਹੋਵੇਗਾ ਪਰ ਮੈਨੂੰ ਇਹਨਾਂ ਦਾ ਪਤਾ ਲੱਗਾ ਸੀ ਮੈਂ ਇਸ ਕਰਕੇ ਆਇਆ ਤੇ ਮਾੜੀ ਗੱਲ ਕਿਸੇ ਦੇ ਘਰ ਵੀ ਇਹਨਾਂ ਨੇ ਰੇਡ ਕਰਨਾ ਗੁਨਾਹ ਆ ਮੈਂ ਕੋਈ ਵੀ ਹੈਗਾ ਇੱਕ ਹਫਤਾ ਸੀ ਉਹਦੇ ਪਿੱਛੇ ਕਿਹੜਾ ਭੱਜ ਗਿਆ ਸੀ ਇੱਥੇ ਜਦ ਮਰਜ਼ੀ ਕਰ ਲੈਂਦੇ ਇਸ ਵੇਲੇ ਰੇਡ ਕਰਨਾ ਪਾਏ ਉੱਥੇ ਕੀਤਾ ਭਾਵੇਂ ਸੀ ਕੀਤਾ ਵਾ ਕਿਤੇ ਵੀ ਕੀਤਾ ਮਾੜੀ ਗੱਲ ਇਮਾਨਦਾਰੀ ਦਾ ਤਰਕ ਓਕੇ ਆ ਇਹ ਤਾਂ ਹੋਣੀਏ ਕਾਗਰ ਮਤਲਬ ਕਾਗਰ ਸੀ ਆਂਦੇ ਅੱਜ ਹੋਈਏ ਤੇ ਇਹ ਕੀ ਉਹਨਾਂ ਦੇ ਹੌਸਲੇ ਨੂੰ ਮਲਕੋੜਨਾ ਹੌਸਲਾ ਪਸ ਕਰਨਾ ਚਾਹੁੰਦੇ ਨੇ ਪਰ ਜਿਹੜਾ ਹੋਣਾ ਨਹੀਂ ਲੋਕਾਂ ਹੋਰ ਹੌਸਲੇ ਚ ਆਉਣਾ ਇਹ ਕੰਮ ਜਿਹੜਾ ਗਲਤ ਹੋ ਰਿਹਾ ਵਾ ਦੋਹੇ ਸਰਕਾਰਾਂ ਵਾਲੀਆਂ ਨੇ ਪੰਜਾਬ ਸਰਕਾਰ ਵਾਲੀ ਰੜੀ ਹੈ ਤੇ ਦਿੱਲੀ ਸਰਕਾਰ ਦੀ ਰੜੀ ਹੈ ਹਾਂਜੀ ਸੋ ਉਹਦਾ ਰਿਜ਼ਲਟ ਹੈ ਲੋਕ ਦੋਹਾਂ ਸਰਕਾਰਾਂ ਨੂੰ ਜਵਾਬ ਦੇਣਗੇ ਵਧੀਆ ਤਰੀਕੇ ਨਾਲ ਜਵਾਬ ਦੇਣ ਪਰ ਉਹ ਤਾਂ ਕਹਿ ਰਹੇਗੇ ਇਹ ਦੋਨੋਂ ਵਿਰੋਧੀ ਆਪਸ ਚ ਤੁਸੀਂ ਕਹਿ ਰਹੇ ਹੋ ਦੋਨੇ ਲੜੇ ਲੜੇ ਕਦੇ ਆਮ ਦੂਜੇ ਭਗਵੰਤ ਮਾਨ ਨੂੰ ਮੋਦੀ ਸਾਹਿਬ ਦੇ ਖਿਲਾਫ ਬੋਲਦੇ ਸੁਣਿਆ ਜਾਂ ਅੱਜ ਤੱਕ ਪਰ ਜੋੜਦੇ ਆਮ ਆਦੀ ਪਾਣੀ ਨੂੰ ਕਾਂਗਰਸ ਨਾਲ ਡੇਣਾ ਚਲੋ ਜੋੜਦੇ ਰਹਿਣ ਜੋੜਦੇ ਰਹਿਣ ਅਹੀ ਲੜਾਈ ਜਿਹੜੀ ਹੈ ਦੋਹਾਂ ਦੇ ਖਿਲਾਫ ਲੜਨ ਡਿਆ ते शान चौकना जित के